ਹਾਂਜੀ ਬਾਈ ਜੀ, ਆਪਣੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਆਪਣੀ ਬਾਈ ਦੋ ਤਿੰਨ ਦਿਨ ਪਹਿਲਾਂ ਬਿਜਲੀ ਨਾਲ ਨਾ ਕੱਟੀ ਲੱਗ ਗਈ, ਵਿਚਾਰੀ ਦੀ ਲੱਤ ਵੇਚ ਦੀ ਬਿਜਲੀ ਲੱਗ ਗਈ। ਆਪਾਂ ਇਹਦੇ ਕੋਲੇ ਜੇ ਪੱਖਾ ਲਾਤਾ ਬਈ, ਇਹਨੇ ਰਾਤ ਨੂੰ ਖਿੱਚ ਕੇ, ਮੂੰਹ ਨਾਲ ਖਿੱਚ ਕੇ ਤੇ ਉਹਦੇ ਤਾਰ ਤੇ ਪੈਰ ਧਰ ਲਿਆ ਤੇ ਲੱਤ ਵੇਚ ਦੀ ਬਿਜਲੀ ਲੰਘ ਗਈ। ਤਾਂਹੀਓ ਕਹਿੰਦੇ ਆ ਬਈ, ਆਪਦੇ ਪਸ਼ੂਆਂ ਕੋਲੇ ਜਿਹੜੇ ਵੀਰ ਪੱਖੇ ਲਾਉਂਦੇ ਆ, ਜਾਂ ਤਾਂ ਅਸਲ ਤਾਂ ਇਹਨਾਂ ਨੂੰ ਤਾਹਾਂ ਵਾਲੇ ਸਟੈਂਡ ਵਾਲੇ ਪੱਖੇ ਲੱਗੇ ਹੋਣ, ਤਾਂ ਦੀ ਫਿਟਿੰਗ ਹੋਵੇ। ਜਿਹੜੇ ਜਾਂ ਦੂਜਾ ਪੱਖਾ ਲਾਉਂਦੇ ਆ ਬਈ, ਉਹ ਵੀਰ ਬਾਈ ਖਿਆਲ ਰੱਖਿਆ ਕਰਨ, ਤਾਰ ਜਾਂ ਤਾਂ ਦੂਰ ਹੋਵੇ ਪਸ਼ੂ ਤੋਂ, ਪੱਖਾ ਵਾਹਵਾ ਦੂਰ ਹੋਵੇ, ਵਾਹਵਾ ਵਾੜ ਤੇ ਲੱਗਿਆ ਹੋਵੇ, ਫੇਰ ਫਾਇਦਾ ਹੈਗਾ। ਨਹੀਂ ਆਪਾਂ ਬਈ ਫਾਇਦਾ ਕਰਨ ਦੇ ਥਾਂ ਆਪਦਾ ਨੁਕਸਾਨ ਕਰ ਬਹਿੰਦੇ ਆ। ਆਹ ਬਈ ਸਾਡੇ ਸਾਹਮਣੇ ਹੈ, ਸਾਲ ਸਾਲ ਕੁ ਦੀ ਕੱਟੀ ਸੀਗੀ ਵਿਚਾਰੀ, ਤੇ ਹੁਣ ਮੰਨ ਕੇ ਚੱਲੋ ਅੰਗਹੀਣ ਵਾਲਾ ਕੰਮ ਹੋ ਗਿਆ, ਇੱਕ ਲੱਤ ਤੇ ਭਾਰ ਨਹੀਂ ਆਉਂਦਾ, ਨਾ ਤਾਂ ਇਹ ਤੋਂ ਤੁਰਿਆ ਜਾਂਦਾ ਹੈਗਾ ਵਿਚਾਰੀ ਤੋਂ, ਮਾੜਾ ਮੋਟਾ ਤੁਰਦੀ ਫਿਰਦੀ ਐ। ਉਦੋਂ ਦਾ ਮੰਨ ਕੇ ਚੱਲੋ ਕੱਲੀਆਂ ਰੋਟੀਆਂ ਤੇ ਹੋਈ ਖੜੀ ਆ, ਦੋ ਤਿੰਨ ਦਿਨ ਹੋ ਗਏ। ਆਪਾਂ ਕਰਦੇ ਤਾਂ ਫਾਇਦਾ ਸੀ ਬਈ, ਨੇੜੇ ਲਾਤਾ ਫਾਇਦੇ ਦੇ ਮਾਰਿਆਂ ਨੇ ਗੱਲ ਕਰ ਬਾਈ, ਇਹ ਆਪਦਾ ਕਰ ਬੈਠੀ ਨੁਕਸਾਨ। ਆਪਾਂ ਹੁਣ ਬਈ ਆਪਦੇ ਮਨ ਨੂੰ ਵੀ ਦੁਖੀ ਜਿਹਾ ਹੁੰਦਾ ਗਾ ਕਦੋਂ ਪਸ਼ੂ ਆਪਣੀਆਂ ਅੱਖਾਂ ਦੇ ਸਾਹਮਣੇ ਹੀ ਦੇਖ ਲਓ ਬਈ, ਹੁਣ ਸਾਰਾ ਦਿਨ ਐਂ ਬੈਠੀ ਰਹਿੰਦੀ ਐ, ਜੇ ਮਾੜਾ ਮੋਟਾ ਨੀਰਾ ਚਾਰਾ ਖਾਂਦੀ ਐ। ਕਰਿਆ ਆਪਾਂ ਫਾਇਦਾ ਸੀ, ਹੋ ਗਿਆ ਨੁਕਸਾਨ। ਤਾਂਹੀਓ ਬਾਈ ਇਹ ਗੱਲਾਂ ਦਾ ਖਿਆਲ ਰੱਖੋ, ਪੱਖਾ ਲਾਉਣੇ ਹੋ, ਚੱਲ ਆਪਾਂ ਫਾਇਦੇ ਦੇ ਮਾਰੇ ਲਾਉਣੇ ਆ, ਇਹਨੂੰ ਥੋੜ੍ਹਾ ਜਿਹਾ ਦੂਰ ਲਾਓ ਪਸ਼ੂਆਂ ਤੋਂ ਕਿੰਨਾ ਹੋ ਸਕਦਾ। ਅਸਲ ਮੀ ਤਾਂ ਬਾਈ ਆਪਾਂ ਤਾਹਾਂ ਵਾਲੇ ਕੰਧਾਂ ਦੇ ਕਿਹੜੇ ਫਿੱਟ ਹੁੰਦੇ ਆ ਪੱਖੇ, ਉਹੀ ਲਾਓ। ਗਰਮੀ ਹੈਗੀ ਆ, ਮੱਛਰ ਰਾਤ ਨੂੰ ਤੰਗ ਕਰਦਾ ਪਸ਼ੂਆਂ ਨੂੰ, ਇਹ ਉਹਦੇ ਕਰਕੇ ਬਈ ਤਾਹਾਂ ਵਾਲੇ ਪੱਖੇ ਲਾਓ ਬਈ ਕੰਧਾਂ ਦੇ ਵਿੱਚ ਲੱਗਣ ਵਾਲੇ, ਉਹਦੀ ਫਿਟਿੰਗ ਕਿਉਂ ਤਾਰਾਂ ਦੀ ਕੰਧ 'ਤੇ ਹੀ ਹੋ ਜਾਂਦੀ ਹੈ। ਤੇ ਇਹ ਪੱਖਾ ਬਾਈ ਆਪਾਂ ਲਾਉਣੇ ਰਾਤ ਨੂੰ, ਕਈ ਵਾਰ ਕੁਦਰਤੀ ਪਸ਼ੂ ਖੁੱਲ੍ਹ ਵੀ ਗਿਆ, ਜੇ ਮੂੰਹ ਪਾ ਲਿਆ ਜਾਂ ਤਾਰ ਤੇ ਪੈਰ ਧਰਤਾ, ਫੇਰ ਬਈ ਪਸ਼ੂਆਂ ਨੂੰ ਕਰੰਟ ਆ ਗਿਆ, ਆਪਣੀ ਲੱਖ ਡੂਢ ਲੱਖ ਦੀ ਮੈਂਸ ਮਿੰਟਾਂ 'ਚ ਆਪਣੀਆਂ ਅੱਖਾਂ ਦੇ ਸਾਹਮਣੇ ਤਬਾਹ ਹੋ ਜੂਗੀ। ਤਾਂਹੀਓ ਬਾਈ ਇਹ ਗੱਲਾਂ ਦਾ ਖਿਆਲ ਰੱਖਿਆ ਕਰੋ। ਜੇ ਵੀਡੀਓ ਚੰਗੀ ਲੱਗੀ ਤਾਂ ਬਾਈ ਦੋਸਤ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਧੰਨਵਾਦ।